ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਅੱਜ ਕੱਲ੍ਹ ਇੱਕ ਵੱਡੀ ਚਰਚਾ ਸੁਰਖੀਆਂ ਦੇ ਵਿੱਚ ਹੈ, ਮਰਹੂਮ ਗਾਇਕ ਸਿੱਧੂ ਮੂਸੇਵਾਲਾ ਦੇ ਗੀਤਾਂ ਦੀ ਕਮਾਈ ਦੇ ਨਾਲ ਜੁੜੇ ਘਪਲੇਬਾਜ਼ੀ ਦੇ ਦੋਸ਼। ਇਹ ਵਿਵਾਦ ਕਿਸੇ ਹੋਰ ਨਾਲ ਨਹੀਂ ਬਲਕਿ ਸਿੱਧੂ ਮੂਸੇਵਾਲਾ ਦੇ ਕਿਸੇ ਸਮੇਂ ਮੈਨੇਜਰ ਰਹੇ ਬੰਟੀ ਬੈਂਸ ਦੇ ਨਾਲ ਹੈ। ਦਰਅਸਲ ਸਿੱਧੂ ਮੂਸੇਵਾਲਾ ਦੇ ਦੇਸ਼ ਵਿਦੇਸ਼ ਦੇ ਵਿੱਚ ਆਯੋਜਿਤ ਹੋਣ ਵਾਲੇ ਸ਼ੋਜ਼ ਦੇ ਪੂਰੇ ਲੈਣ ਦੇਣ ਦਾ ਹਿਸਾਬ ਕਿਤਾਬ ਬੰਟੀ ਬੈਂਸ ਕੋਲ ਹੁੰਦਾ ਸੀ। ਕੁਝ ਦਿਨ ਪਹਿਲਾਂ ਸਿੱਧੂ ਮੂਸੇਵਾਲਾ ਦੇ ਪਰਿਵਾਰ ਨੇ ਬੰਟੀ ਬੈਂਸ ਅਤੇ ਉਸਦੇ ਸਾਥੀਆਂ ਖਿਲਾਫ ਪੁਲਿਸ ਨੂੰ ਸ਼ਿਕਾਇਤ ਦਿੱਤੀ ਸੀ। ਪਰਿਵਾਰ ਦੇ ਵੱਲੋਂ ਇਹ ਕਮਾਈ 37 ਕਰੋੜ ਦੱਸੀ ਜਾ ਰਹੀ ਹੈ ਤੇ ਪਰਿਵਾਰ ਦਾ ਕਹਿਣਾ ਹੈ ਕਿ ਬੰਟੀ ਕੋਲੋਂ ਲੰਮੇ ਸਮੇਂ ਤੋਂ ਇਸ ਪੈਸੇ ਅਤੇ ਪ੍ਰੋਗਰਾਮਾਂ ਦਾ ਹਿਸਾਬ ਕਿਤਾਬ ਉਹ ਮੰਗਦੇ ਆ ਰਹੇ ਨੇ, ਪਰ ਉਸ ਦੁਆਰਾ ਆਨਾਕਾਨੀ ਕੀਤੀ ਜਾ ਰਹੀ ਹੈ। ਸਿੱਧੂ ਦੇ ਪਿਤਾ ਬਲਕੌਰ ਸਿੰਘ ਨੇ ਬਿਨਾਂ ਕਿਸੇ ਦਾ ਨਾਂ ਲਏ ਹਾਲ ਹੀ ਦੇ ਵਿੱਚ ਇੱਕ ਤਿੱਖੀ ਪੋਸਟ ਵੀ ਸਾਂਝੀ ਕੀਤੀ ਸੀ, ਜਿਸ ਦੇ ਵਿੱਚ ਗੀਤਕਾਰ ਅਤੇ ਅਦਾਕਾਰ ਬੰਟੀ ਬੈਂਸ ਨੇ ਇੱਕ ਲੰਮਾ ਚੌੜਾ ਕਮੈਂਟ ਕਰਕੇ ਆਪਣਾ ਪੱਖ ਰੱਖਿਆ ਸੀ। ਉਹਨਾਂ ਨੇ ਲਿਖਿਆ ਸੀ ਕਿ ਆਹ ਅੱਜ ਜਿਹੜੇ ਸੋਸ਼ਲ ਮੀਡੀਆ ਉੱਤੇ ਕਮੈਂਟ ਕਰ ਰਹੇ ਨੇ, ਮੈਨੂੰ ਗਾਲਾਂ ਕੱਢ ਰਹੇ ਨੇ, ਇਹ ਮੇਰੇ ਬੱਚੇ ਵੀ ਦੇਖ ਰਹੇ ਨੇ, ਮੇਰੀ ਫੈਮਿਲੀ ਵੀ ਇਹ ਰੀਡ ਕਰਦੀ ਹੈ। ਮੈਂ ਤੁਹਾਡੀ ਹਰ ਸਹੀ ਗੱਲ ਦੇ ਵਿੱਚ ਤੁਹਾਡੇ ਨਾਲ ਆ। ਮੈਨੇਜਮੈਂਟ ਦੀ ਜ਼ਿੰਮੇਵਾਰੀ ਵਿੱਚ ਪਹਿਲੇ ਦਿਨ ਤੋਂ ਮੇਰੀ ਕੰਪਨੀ ਨੇ ਕਦੇ 1 ਰੁਪਿਆ ਤੁਹਾਡੇ ਜਾਂ ਤੁਹਾਡੀ ਕਿਸੇ ਕੰਪਨੀ ਤੋਂ ਚਾਰਜ ਨਹੀਂ ਕੀਤਾ। ਜੇ ਮੈਂ ਚਾਰਜ ਵੀ ਕਰਦਾ ਤਾਂ ਤੁਸੀਂ ਮਨਾ ਨਹੀਂ ਕਰਨਾ ਸੀ। ਮੈਨੂੰ ਧੋਖੇਬਾਜ਼ ਲਿਖ ਕੇ ਨਾਲ ਜੋੜਿਆ ਜਾ ਰਿਹਾ ਹੈ, ਜਦ ਕਿ ਤੁਹਾਡਾ ਮੇਰੇ ਜਾਂ ਮੇਰੀ ਕੰਪਨੀ ਜਾਂ ਤੁਹਾਡੀ ਕੰਪਨੀ ਦਾ ਆਪਸ ਦੇ ਵਿੱਚ ਕੋਈ ਵਿੱਤੀ ਲੈਣ ਦੇਣ ਨਹੀਂ ਹੋਇਆ, ਨਾ ਸਿੱਧਾ ਅਸੀਂ ਇੱਕ ਦੂਜੇ ਤੋਂ ਕਦੇ ਕੋਈ ਸਰਵਿਸ ਲਈ ਹੈ। ਤੇ ਹਾਲ ਹੀ ਦੇ ਵਿੱਚ ਬੰਟੀ ਬੈਂਸ ਨੇ ਇੱਕ ਇੰਟਰਵਿਊ ਵੀ ਦਿੱਤੀ, ਜਿਸ ਦੇ ਵਿੱਚ ਉਹਨਾਂ ਨੇ ਖੁੱਲ੍ਹ ਕੇ ਆਪਣਾ ਪੱਖ ਰੱਖਿਆ। ਹੁਣ ਇੱਕ ਵਾਰ ਫੇਰ ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਵੱਲੋਂ ਵੀ ਪੋਸਟ ਸਾਂਝੀ ਕੀਤੀ ਗਈ ਹੈ। ਦਰਅਸਲ ਇਸ ਪੋਸਟ ਦੇ ਵਿੱਚ ਉਹਨਾਂ ਨੇ ਲਿਖਿਆ ਕਿ ਉਹਨਾਂ ਸਵਾਲਾਂ ਦੇ ਜਵਾਬ ਮਾਇਨੇ ਨਹੀਂ ਰੱਖਦੇ ਜੋ ਸਮੇਂ ਸਿਰ ਨਾ ਦਿੱਤੇ ਜਾਣ, ਪਰ ਕਾਨੂੰਨੀ ਤੌਰ ਤੇ ਹਰੇਕ ਨਾਗਰਿਕ ਨੂੰ ਆਪਣਾ ਪੱਖ ਰੱਖਣ ਦਾ ਅਧਿਕਾਰ ਹੈ, ਪਰ ਉਹ ਪੱਖ ਕਿੰਨਾ ਨਿਰਪੱਖ ਹੈ, ਵਾਜਿਬ ਉਹ ਹੈ। ਕਹਿੰਦੇ ਨੇ ਕਿ ਸੁੱਖ ਦਾ ਪਰਦਾ ਅਤੇ ਆਮਦਨ ਦਾ ਪਰਦਾ, ਇਹ ਸਭ ਕੁਝ ਅਹਿਮ ਪਰਦੇ ਨੇ, ਹਰੇਕ ਇਨਸਾਨ ਨੂੰ ਰੱਖਣੇ ਚਾਹੀਦੇ ਨੇ, ਪਰ ਸਾਡੇ ਨਾਲ ਤਾਂ ਕੁਝ ਵੀ ਸਾਡੇ ਪੱਖ ਦਾ ਨਹੀਂ ਹੋਇਆ। ਮੈਨੂੰ ਲੱਗਦਾ ਹੈ ਕਿ ਮੇਰੇ ਬੇਟੇ ਦਾ ਹੀ ਕੇਵਲ ਅਜਿਹਾ ਕਤਲ ਹੈ ਜਿਸ ਦੇ ਕਾਤਲਾਂ ਤੱਕ ਨੇ ਵੀ ਇੰਟਰਵਿਊ ਕੀਤੀ ਹੈ। ਜੇਕਰ ਮੇਰੇ ਪਰਿਵਾਰ ਨੇ ਇਨਸਾਫ ਦਾ ਪੱਖ ਰੱਖਿਆ ਤਾਂ ਉਸ ਨੂੰ ਵੀ ਇਹ ਕਹਿ ਕੇ ਦੁਰਕਾਰਿਆ ਗਿਆ ਕਿ ਸਾਨੂੰ ਤਾਂ ਇਨਸਾਫ ਹੀ ਨਹੀਂ ਚਾਹੀਦਾ, ਤੇ ਹੁਣ ਸਾਡੇ ਹੱਕ ਦੀ ਮਿਹਨਤ ਲਈ ਜੇਕਰ ਅਸੀਂ ਸਵਾਲ ਕਰੇ ਤਾਂ ਅਰਜ਼ੀ ਦੇ ਨਿੱਜੀ ਪੱਖ ਜਨਤਕ ਕੀਤੇ ਗਏ। ਪਰ ਇੱਕ ਗੱਲ ਹੈ, ਜਦੋਂ ਸਹਿਣ ਵਾਲਾ ਕਹਿਣ ਲੱਗ ਜਾਵੇ ਤਾਂ ਉਹ ਅਕਸਰ ਹਰੇਕ ਦੀ ਅੱਖ ਦੇ ਵਿੱਚ ਰੜਕਣ ਲੱਗ ਜਾਂਦਾ ਹੈ। ਸਾਡੇ ਨਾਲ ਹੋਰ ਕਿੰਨਾ ਧੱਕਾ, ਹੋਰ ਕਿੰਨੇ ਧੋਖੇ ਨੇ ਜੋ ਕਰਨੇ ਨੇ। ਅਸੀਂ ਆਪਣੀ ਉਮਰ ਦੇ ਲਿਹਾਜ਼ ਨਾਲ ਬਹੁਤ ਕੁਝ ਸਹਿਣ ਕਰ ਰਹੇ ਹਾਂ। ਅੱਜ ਸਾਡੀ ਆਮਦਨ ਨੂੰ ਲੈ ਕੇ ਜੋ ਗੱਲਾਂ ਹੋ ਰਹੀਆਂ ਨੇ, ਉਹਨਾਂ ਤੇ ਮੈਂ ਸਿੱਧਾ ਇਹੀ ਕਹਿਣਾ ਚਾਹੁੰਦਾ ਹਾਂ ਕਿ ਇਹ ਮੇਰੀ ਤੇ ਮੇਰੇ ਪਰਿਵਾਰ ਦੀ, ਮੇਰੇ ਪੁੱਤਰ ਦੀ ਦਿਨ ਰਾਤ ਦੀ ਤਪੱਸਿਆ ਹੈ ਤੇ ਮੇਰੇ ਬੱਚੇ ਦੇ ਸ਼ਬਦਾਂ ਦਾ ਮੁੱਲ ਕਿਸੇ ਵੀ ਅੰਕ ਦੇ ਵਿੱਚ ਮਾਪਿਆ ਨਹੀਂ ਜਾ ਸਕਦਾ। ਮੇਰੇ ਵੀ ਪਰਿਵਾਰ ਦੇ ਜੀ ਨੇ ਜੋ ਹਮੇਸ਼ਾ ਮੇਰੇ ਵੱਲ ਉਮੀਦ ਨਾਲ ਦੇਖਦੇ ਨੇ ਕਿ ਮੈਂ ਇਹਨਾਂ ਮੁਸ਼ਕਲਾਂ ਨੂੰ ਸੁਲਝਾ ਸਕਦਾ ਹਾਂ, ਪਰ ਆਖਰ ਕਦੋਂ ਤੱਕ ਅਸੀਂ ਇਹ ਸਭ ਕੁਝ ਸਹੀਏ, ਕਦੋਂ ਤੱਕ ਅਸੀਂ ਤੜਫੀਏ? ਇਹ ਪੋਸਟ ਹਾਲ ਹੀ ਦੇ ਵਿੱਚ ਸਿੱਧੂ ਦੇ ਪਿਤਾ ਬਲਕੌਰ ਸਿੰਘ ਦੇ ਵੱਲੋਂ ਸਾਂਝੀ ਕੀਤੀ ਗਈ ਹੈ। ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਚਰਚਿਤ ਅਤੇ ਸਕਸੈਸਫੁਲ ਨਾਂ ਹਨ ਗੀਤਕਾਰ ਅਤੇ ਗਾਇਕ ਬੰਟੀ ਬੈਂਸ। ਅੱਜ ਕੱਲ੍ਹ ਇਹ ਇੱਕ ਨਵੀਂ ਤੇ ਗੰਭੀਰ ਚਰਚਾ ਚੱਲ ਰਹੀ ਹੈ, ਜੋ ਸਿੱਧੇ ਤੌਰ ਤੇ ਲੋਕਾਂ ਦੇ ਦਿਲਾਂ ਦੇ ਵਿੱਚ ਵਸਦੇ ਮਰਹੂਮ ਪੰਜਾਬੀ ਗਾਇਕ ਸਿੱਧੂ ਮੂਸੇਵਾਲਾ ਦੇ ਨਾਲ ਜੁੜੀ ਹੋਈ ਹੈ। ਇਸ ਪੋਸਟ ਨੂੰ ਲੈ ਕੇ ਤੁਸੀਂ ਕੀ ਕਹੋਗੇ, ਕਮੈਂਟ ਕਰਕੇ ਜ਼ਰੂਰ ਦੱਸਿਓ।